ਸਤਿ ਸ਼੍ਰੀ ਅਕਾਲ। ਅੱਜ ਹੈ ਜੀ ਪੰਦਰਾਂ ਦਸੰਬਰ ਦੋ ਹਜ਼ਾਰ ਤੇਈ ਤੇ ਦੇਸ਼ ਦੀਆਂ ਵੱਖ-ਵੱਖ ਮੰਡੀਆਂ ਦੇ ਵਿੱਚ ਨਰਮੇ ਦੇ ਕੀ ਭਾਅ ਰਹੇ ਨੇ, ਇਹਦੇ ਬਾਰੇ ਵਿੱਚ ਜਾਣਕਾਰੀ ਦੇਵਾਂਗੇ। ਸੋ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਸੀਂ ਇਸ ਚੈਨਲ ਤੇ ਵੱਖ-ਵੱਖ ਜਿੰਸਾਂ ਦੇ ਭਾਅ ਨੇ ਜਿਹੜੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤੇ ਤੁਹਾਡੇ ਸਹਿਯੋਗ ਦੀ ਸਾਨੂੰ ਲੋੜ ਹੁੰਦੀ ਹੈ ਕਿ ਤੁਸੀਂ ਕਮੈਂਟ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਜੇਕਰ ਸਾਡੇ ਤੁਸੀਂ ਫੇਸਬੁੱਕ ਪੇਜ ਤੇ ਹੁੰਦੇ ਹੋ ਤਾਂ ਪੇਜ ਨੂੰ ਫਾਲੋ ਕਰ ਲਿਆ ਕਰੋ, ਕਿਉਂਕਿ ਤੁਹਾਡੇ ਸਹਿਯੋਗ ਦੀ ਹੀ ਸਾਨੂੰ ਲੋੜ ਹੁੰਦੀ ਹੈ ਤੇ ਇਹ ਸਹਿਯੋਗ ਜੇਕਰ ਤੁਸੀਂ ਦਿੰਦੇ ਹੋ ਤਾਂ ਸਾਡਾ ਵੀ ਜਿਹੜਾ ਹੌਸਲਾ ਵੱਧਦਾ। ਸੋ ਸਭ ਤੋਂ ਪਹਿਲਾਂ ਆਪਾਂ ਅਮਰੇਲੀ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਅੱਜ ਨਰਮੇ ਦਾ ਭਾਅ ਰਿਹਾ ਜੀ ਚੁਹੱਤਰ ਸੌ ਪੰਜ ਰੁਪਏ ਪ੍ਰਤੀ ਕੁਆਂਟਲ। ਅਮਰੇਲੀ ਦੇ ਬਾਬਰਾ ਵਿੱਚ ਹੀ ਜਿਹੜਾ ਨਰਮੇ ਦਾ ਭਾਅ ਰਿਹਾ ਪਝੱਤਰ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਬਾਗਾ ਸਾਰਾ ਦੇ ਵਿੱਚ ਜਿਹੜਾ ਨਰਮੇ ਦਾ ਭਾਅ ਰਿਹਾ ਚੁਹੱਤਰ ਸੌ ਪੰਤਾਲੀ ਰੁਪਏ ਪ੍ਰਤੀ ਕੁਆਂਟਲ ਰਿਹਾ। ਰਾਜਕੋਟ ਦੇ ਦਰੌਜ਼ੀ ਦੇ ਵਿੱਚ ਨਰਮੇ ਦਾ ਭਾਅ ਬਹੱਤਰ ਸੌ ਤੀਹ ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਰਾਜਕੋਟ ਦੇ ਜਸਦਨ ਵਿੱਚ ਨਰਮੇ ਦਾ ਭਾਅ ਬਹੱਤਰ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਰਿਹਾ। ਇਸੇ ਤਰ੍ਹਾਂ ਹੀ ਜਮਨਾ ਨਗਰ ਦੇ ਵਿੱਚ ਤਿਹੱਤਰ ਸੌ ਰੁਪਏ ਪ੍ਰਤੀ ਕੁਆਂਟਲ ਜਿਹੜਾ ਨਰਮੇ ਦਾ ਭਾਅ ਰਿਹਾ ਅੱਜ ਦਾ ਤੇ ਸੂਰਤ ਦੇ ਨਜ਼ੀਰ ਵਿੱਚ ਨਰਮੇ ਦਾ ਭਾਅ ਇਕਹੱਤਰ ਸੌ ਪੱਚੀ ਰੁਪਏ ਪ੍ਰਤੀ ਕੁਆਂਟਲ ਰਿਹਾ। ਇਸੇ ਤਰ੍ਹਾਂ ਹੀ ਗੱਲ ਕਰ ਲੈਂਦੇ ਹਾਂ ਹਿਸਾਰ ਦੇ ਆਦਮਪੁਰ ਦੀ, ਜਿੱਥੇ ਅੱਜ ਨਰਮੇ ਦਾ ਭਾਅ ਸਤਾਹਠ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ। ਸਰਸਾ ਦੇ ਡੀਂਗ ਵਿੱਚ ਨਰਮੇ ਦਾ ਭਾਅ ਅਠਵੰਜਾ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਤੇ ਭਵਾਨੀ ਦੇ ਤੋਸ਼ਮ ਵਿੱਚ ਨਰਮੇ ਦਾ ਭਾਅ ਤਰੇਹਠ ਸੌ ਵੀਹ ਰੁਪਏ ਪ੍ਰਤੀ ਕੁਆਂਟਲ ਰਿਹਾ। ਇਸੇ ਤਰ੍ਹਾਂ ਹੀ ਜੀਂਦ ਦੇ ਉਚਾਣਾ ਵਿੱਚ ਜੇਕਰ ਗੱਲ ਕਰੀਏ ਨਰਮੇ ਦੇ ਭਾਅ ਦੀ ਤਾਂ ਉਣਹੱਤਰ ਸੌ ਪਚਵੰਜਾ ਰੁਪਏ ਪ੍ਰਤੀ ਕੁਆਂਟਲ ਜਿਹੜਾ ਨਰਮੇ ਦਾ ਭਾਅ ਰਿਹਾ। ਤੇ ਜੇਕਰ ਹੋਰਨਾਂ ਮੰਡੀਆਂ ਦੀ ਗੱਲ ਕਰੀਏ ਤਾਂ ਅਬੋਹਰ ਮੰਡੀ ਦੇ ਵਿੱਚ ਅੱਜ ਨਰਮੇ ਦਾ ਭਾਅ ਜਿਹੜਾ ਰਿਹਾ ਜੀ ਉਹ ਪੈਂਹਠ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਕਪਾਹ ਇੱਥੇ ਵਿਕੀ ਹੈ ਜੀ ਸੱਤ ਹਜ਼ਾਰ ਪੰਜਾਹ ਰੁਪਏ ਪ੍ਰਤੀ ਕੁਆਂਟਲ। ਵਿਜੇ ਨਗਰ ਮੰਡੀ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਨਰਮੇ ਦਾ ਭਾਅ ਛਿਆਹਠ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਰਿਹਾ। ਇਸੇ ਤਰ੍ਹਾਂ ਹੀ ਕਲੈਤ ਦੇ ਵਿੱਚ ਨਰਮਾ ਸੱਤ ਹਜ਼ਾਰ ਸੋਲਾਂ ਰੁਪਏ ਪ੍ਰਤੀ ਕੁਆਂਟਲ ਵਿਕਿਆ ਤੇ ਭੁੱਟੋ ਮੰਡੀ ਦੇ ਵਿੱਚ ਨਰਮੇ ਦਾ ਭਾਅ ਛਿਆਹਠ ਸੌ ਪੱਚੀ ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਕਪਾਹ ਇੱਥੇ ਵਿਕੀ ਹੈ ਜੀ ਇਕਹੱਤਰ ਸੌ ਪਚਾਸੀ ਰੁਪਏ ਪ੍ਰਤੀ ਕੁਆਂਟਲ। ਫਤਿਹਾਬਾਦ ਮੰਡੀ ਦੀ ਗੱਲ ਕਰ ਲੈਂਦੇ ਹਾਂ, ਇੱਥੇ ਕਪਾਹ ਦਾ ਭਾਅ ਇਕਹੱਤਰ ਸੌ ਪੰਜਾਹ ਰੁਪਏ ਤੇ ਨਰਮਾ ਸਤਾਹਠ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਜਿਹੜਾ ਵਿਕਿਆ ਜੀ। ਹੋਰਨਾਂ ਮੰਡੀਆਂ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਪੂਨੇ ਦੇ ਬਾਰਾਮਤੀ ਦੇ ਵਿੱਚ ਜਿਹੜਾ ਨਰਮੇ ਦਾ ਭਾਅ ਰਿਹਾ ਉਹ ਛਿਆਹਠ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਅਕੋਲਾ ਦੇ ਵਿੱਚ ਜਿਹੜਾ ਨਰਮੇ ਦਾ ਭਾਅ ਸੱਤ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਜਿਹੜਾ ਰਿਹਾ। ਇਸੇ ਤਰ੍ਹਾਂ ਹੀ ਅੰਜਾਦ ਅੰਜਦ ਦੇ ਵਿੱਚ ਜਿਹੜਾ ਨਰਮੇ ਦਾ ਭਾਅ ਉਣਹੱਤਰ ਸੌ ਵੀਹ ਰੁਪਏ ਪ੍ਰਤੀ ਕੁਆਂਟਲ ਰਿਹਾ। ਦਮਹੌਨ ਦੇ ਵਿੱਚ ਨਰਮੇ ਦਾ ਭਾਅ ਉਣਹੱਤਰ ਸੌ ਵੀਹ ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਇਸੇ ਤਰ੍ਹਾਂ ਹੀ ਬੁਲਦਾਨਾ ਦੇ ਵਿੱਚ ਨਰਮੇ ਦਾ ਭਾਅ ਇਕਹੱਤਰ ਸੌ ਸੱਠ ਰੁਪਏ ਪ੍ਰਤੀ ਕੁਆਂਟਲ ਜਿਹੜਾ ਰਿਹਾ ਜੀ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।